ਉੱਥੇ ਪੀਂਘ ਤੇ ਬਹਿ ਜੇ, ਪੀਂਘ ਟੁੱਟ ਜੂ, ਤਾਂ ਹੀ ਨਹੀਂ ਬਹਿੰਦੀ ਬੀਬੀ।
ਉਹ ਤਾਂ ਬਿੱਲਿਆ ਪੀਂਘਾਂ ਟੁੱਟਦੀਆਂ ਨਹੀਂ ਤੀ, ਲਾਸਾਂ
ਲਾਸਾਂ ਮੋਟੀਆਂ ਸੀ।
ਐ ਹੱਥਾਂ ਨਾਲ ਵੱਟਦੇ।
ਮੋਟੇ ਫਿਰ ਹੁਣ ਦੇ।
ਹਾਂ, ਹੱਥਾਂ ਨਾਲ ਵੱਟ ਕੇ ਫੇਰ ਪੀਂਘ ਪਾਉਂਦੇ।
ਬੀਬੀ ਤਾਂ ਹੁਣ ਵੀ ਗੁਰੂ ਨਾਨਕ ਦੇ, ਜਦੋਂ ਮੈਂ ਉੱਥੇ ਗਈ ਆਂ, ਹਜ਼ੂਰ ਸਾਹਿਬ ਭੇਜਿਆ ਸੀ ਤੁਸੀਂ ਮੈਨੂੰ, ਉੱਥੇ ਗੁਰੂ ਨਾਨਕ ਸਿੰਘ ਦੇਵ ਜੀ ਦਾ ਗੁਰਦੁਆਰਾ ਤੇ ਉੱਥੇ ਪੀਂਘਾਂ ਪਾਈਆਂ, ਉੱਥੇ ਸੱਤ ਝੂਟੇ ਲੈਣੇ ਪੈਂਦੇ, ਉੱਥੇ ਮੈਂ ਲੈ ਕੇ ਆਈ ਆਂ।
ਇੱਕ ਬੋਲੀ ਇੱਕ ਬੋਲੀ ਹੋਰ ਹੁੰਦੀ ਸੱਚ।
ਉਹ ਤਾਂ ਪੀਂਘ ਟੁੱਟੀ ਨਹੀਂ।
ਤਾਂ ਬਾਬੇ ਨਾਨਕ ਦੀ ਕਿਰਪਾ ਸੀ।
ਮੇਰੀ ਗੱਲ ਸੁਣ, ਇੱਕ ਬੋਲੀ ਹੋਰ ਨਹੀਂ ਹੁੰਦੀ ਤੀ?
ਕਿਹੜੀ?
ਮੀਂਹ ਪਾ ਦੇ ਭਗਵਾਨਾ, ਡੱਡੂਆਂ ਦੇ ਬੋਲਣ ਨੂੰ।
ਹਾਂ, ਫਿਰ
ਸਾਉਣ ਦੇ ਮਹੀਨੇ ਚ ਹੀ ਪਾਉਂਦੇ ਹੁੰਦੇ।
ਹਾਂ, ਹੁਣ ਤਾਂ ਪਾਤੀ ਫਿਰ, ਮੀਂਹ ਪਾਤਾ, ਡੱਡੂ ਬੋਲੇ ਸੀ ਬਥੇਰੇ।
ਬਹੁਤ ਪਾਤਾ ਹੁਣ ਤਾਂ, ਰੰਗ ਲਾਤੇ।
ਰਾਤ ਡੱਡੂ ਵਾਧੂ ਬੋਲੇ ਸੀ।
ਤੜਕੇ 3 ਵਜੇ ਮੀਂਹ ਪੈਣ ਲੱਗਿਆ।
ਫੇਰ ਪੈ ਗਿਆ।
5 ਵਜੇ ਤੱਕ ਮੀਂਹ ਪਈ ਗਿਆ, ਹੁਣ ਦੁਬਾਰੇ ਫੇਰ ਪੈ ਗਿਆ ਤੀ।
ਹੁਣ 3 ਵਜੇ ਫੇਰ ਆ
ਅੱਗੇ ਬੁੜੇ ਹਲ ਜੋੜਦੇ, ਅੱਗੀਆਂ ਬੁੜੀਆਂ ਹੁੰਦੀਆਂ ਜਿਹੜੀਆਂ, ਕੀ ਕਰਦੀਆਂ, 2 ਵਜੇ ਉੱਠਦੀਆਂ।
ਹਾਂ।
2 ਵਜੇ ਉੱਠ ਕੇ ਪਹਿਲਾਂ ਤਾਂ ਪਸ਼ੂਆਂ ਨੂੰ ਕੱਖ ਪਾਉਂਦੀਆਂ, ਫੇਰ ਉਹ ਚੱਕੀ ਪੀਂਹਦੀਆਂ ਆਟਾ।
ਤਾਂ ਇਹ ਤਾਂ ਕੋਈ ਬਿਮਾਰੀਆਂ ਨਹੀਂ ਸੀ ਲੱਗਦੀਆਂ ਉਦੋਂ।
ਫੇਰ ਉਦੋਂ ਬਾਅਦ ਚ ਉਹ ਮਧਾਣੀ ਚਲਾਉਂਦੀਆਂ, ਆਪਦੇ ਘਰ ਵਾਲਿਆਂ ਨੂੰ ਚਾਹ ਪਾਣੀ ਫੜਾ ਕੇ, ਫੇਰ ਉਹ ਕਹਿ ਦਿੰਦੀਆਂ ਵੀ ਹੁਣ ਤੁਸੀਂ ਉੱਠ ਖੜੋ, ਮੈਂ ਕੱਖ ਪਾਤੇ ਨੇ ਤੇ ਨਾ ਹੁਣ ਮੈਂ ਕਹਿੰਦੀ ਚੱਕੀ ਚਲਾ ਕੇ ਹਟੀ ਆਂ, ਦੁੱਧ ਨੂੰ ਕਿ ਉਹ ਕਰਦੀਆਂ, ਮੈਂ ਕਿਹਾ ਦਿੰਨੀਆਂ ਕਿ ਘਿਓ ਕੱਢਦੀਆਂ, ਤੁਸੀਂ ਬੈਠੇ ਰਹੋ।
ਫਿਰ ਹੁਣ ਬੰਦੇ ਵੀ ਵਿਹਲੇ ਬੈਠੇ ਰਹਿੰਦੇ, ਬੁੜੀਆਂ ਫਿਰ ਆਪੇ ਨਹੀਂ ਕੱਖ ਪਾਉਂਦੀਆਂ, ਉਦੋਂ ਬੰਦੇ ਤੜਕੇ 3 ਵਜੇ ਵਗ ਜਾਂਦੇ ਸੀ ਖੇਤ।
ਹੁਣ ਬੁੜੀਆਂ ਨੂੰ ਮਧਾਣੀ ਦਾ ਹੀ ਨਹੀਂ ਪਤਾ ਵੀ ਕਿਵੇਂ ਚੱਲਦੀ
ਹੁਣ ਤਾਂ ਫਿਰ ਆਹ ਚੱਲ ਪਏ ਨਵੇਂ ਰਿਵਾਜ।
ਹੁਣ ਤਾਂ ਨਵੀਂ ਬੈਟਰੀ, ਹੁਣ ਤਾਂ ਬੈਟਰੀ ਤੇ ਹੋ ਗਿਆ ਸਾਰਾ ਕੁਝ।
ਬਿਜਲੀ ਤੇ। ਬਿਜਲੀ ਤੇ ਸਾਰਾ ਕੁਛ।
ਪਹਿਲਾਂ ਬੁੜੀਆਂ ਨੂੰ ਜਿੰਨਾ ਚਿਰ ਗਹਾਰਾ ਨਾ ਲਾਉਂਦੀਆਂ, ਓਨਾ ਚਿਰ ਉਹਨਾਂ ਦੀ ਸੱਸ ਕਹਿੰਦੀ ਸੀ, "ਕੁੜੇ, ਗਹਾਰਾ ਕਿੱਥੇ ਆ ਤੁਹਾਡਾ?"
ਹਾਂ।
ਤੇ ਪੁੱਛਦੀਆਂ।
ਫਿਰ ਹੁਣ ਰਿਵਾਜ ਅਗਲੇ ਤਾਂ ਰਹੇ ਨਹੀਂ।
ਹੁਣ ਤਾਂ ਫਿਰ ਜਦੋਂ ਹੋਈ ਗੈਸ ਤੇ ਗਿਆ ਕੰਮ ਸਾਰਾ।
ਹਾਂ।
ਸਾਰਾ ਕੰਮ ਬਿਜਲੀ ਤੇ ਹੋ ਗਿਆ। ਹੁਣ ਤੂੰ ਲਾ ਲੈ, ਬੁੜੀਆਂ ਉਦੋਂ ਕੱਪੜੇ ਧੋਂਦੀਆਂ ਖੱਦਰ ਦੇ ਹੁੰਦੇ।
ਹੋਰ ਹੁਣ ਤਾਂ ਰੋਜ਼ ਕੱਪੜੇ ਦੋ ਵਾਰ ਧੋਨੇ ਆ, ਉਦੋਂ ਤਾਂ ਹਫ਼ਤੇ ਤੋਂ ਕੱਪੜੇ ਲਾਹੁੰਦੇ।
ਖੱਦਰ ਦੀ ਬੁਣਦੀਆਂ, ਖੱਦਰ ਦੀ ਹੁੰਦੇ ਕੁੜਤੇ।
ਹਾਂ, ਰੰਗ ਦੇ ਕੇ
ਉਹਨਾਂ ਦੇ ਅੱਗੇ ਮਸ਼ੀਨਾਂ ਨਹੀਂ ਤੀ, ਉਦੋਂ ਹੱਥੀਂ ਸਿਉਂਦੀਆਂ।
ਹਾਂ, ਹੱਥੀਂ ਸੀ।
ਹੱਥੀਂ ਕੱਟ ਲਾਂਦੀਆਂ ਸੀ। ਉਦੋਂ ਜਿਹੜਾ ਟਾਈਮ ਤੇ ਉਦੋਂ ਜੁੱਗ ਬੜਾ ਚੰਗਾ ਸੀ।
ਬੜਾ ਚੰਗਾ ਸੀ ਜੁੱਗ।
ਉਦੋਂ ਕੁੜੀਆਂ ਕਤਰੀਆਂ ਕੀ ਕਰਦੀਆਂ, ਜਿਹਦੇ ਤਾਹਾਂ ਪੈਣ ਨੂੰ ਥਾਂ ਹੁੰਦਾ, ਉੱਥੇ ਚਰਖੇ ਡਾਹੁੰਦੀਆਂ।
ਫੇਰ ਛੋਪ ਪਾਉਂਦੀਆਂ।
ਫੇਰ ਉਹ ਪਾ ਕੇ ਫੇਰ ਗੀਤ ਗਾਉਂਦੀਆਂ ਸਾਰੀ ਰਾਤ।
ਹਾਂ, ਛੋਪ ਪਾ ਕੇ ਕੱਤਦੀਆਂ।
ਹਾਂ, ਬੜਾ ਚੰਗਾ ਟਾਈਮ ਸੀ ਉਸ ਟਾਈਮ 'ਚ। ਹੁਣ ਦੀ ਕੀ ਗੱਲ ਹੈ, ਹੁਣ ਤਾਂ ਜੇ ਪੋਤਾ ਨਹੀਂ ਘਰੇ, ਪੋਤਾ ਕਿੱਥੇ ਗਿਆ? ਟਿਊਸ਼ਨ ਤੇ। ਪੋਤੀ ਕਿੱਥੇ ਹੈ? ਟਿਊਸ਼ਨ ਤੇ। ਘਰੇ ਤਾਂ ਕੋਈ ਹੁੰਦਾ ਹੀ ਨਹੀਂ।
ਫਿਰ ਅੱਗੇ ਕੋਈ ਪੜ੍ਹਿਆ ਲਿਖਿਆ ਨਹੀਂ ਸੀ, ਹੁਣ ਪੜ੍ਹੇ ਲਿਖੇ ਜ਼ਮਾਨਾ ਆ ਗਿਆ।
ਉਹ ਜੁੱਗ ਤਾਂ ਪੜ੍ਹਦੇ ਉਦੋਂ ਵੀ ਮਾਸਟਰ ਲੱਗੇ ਨੇ, ਉਦੋਂ ਉਰਦੂ ਪੜ੍ਹਦੇ ਹੁੰਦੇ।
ਹਾਂ।
ਹੁਣ ਪੰਜਾਬੀ ਆ ਗਈ, ਉਦੋਂ ਉਰਦੂ 'ਚ ਲਿਖਦੇ ਸਾਰਾ ਕੁਛ।